ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ, ਘਰ ਪਰਿਵਾਰ ਵੀ ਸਾਰੇ ਵੀਰ ਭਰਾਵਾਂ ਦੇ ਵਧੀਆ ਹੋਣਗੇ। Back to my YouTube channel ਬਾਈ ਜੀ। ਤੇ ਅੱਜ ਬਾਈ ਜੀ ਆਪਾਂ ਜਿਹੜੇ ਉਦਣ ਆਪਣੇ ਬੱਚੇ ਨਹੀਂ ਆਏ ਸੀ ਉਹ ਵੀ ਦਿਖਾਉਣੇ ਆ, ਕਿਹੜੇ ਨਹੀਂ ਆਏ ਸੀ। ਆ ਗਏ ਸੀ ਆਪਣੇ 2-3 ਦਿਨਾਂ ਬਾਅਦ ਆਪੇ ਆ ਗਏ ਸੀਗੇ, ਇੱਕ ਦਿਨ ਨਹੀਂ ਆਏ ਸੀ, ਠੀਕ ਹੈ। ਤੇ ਆਪਣੀ ਇੱਥੇ ਛੱਤ ਤੇ ਬਹਿ ਗਏ ਸੀ ਆਣ ਕੇ ਤੇ ਆਪਾਂ ਤਾੜਤੇ ਸੀ, ਠੀਕ ਹੈ। ਤੇ ਅੱਜ ਉਹੀ ਬੱਚਿਆਂ ਨੂੰ ਅੱਜ ਆਪਾਂ ਅਲੱਗ ਕਰਾਂਗੇ ਕਬੂਤਰੀਆਂ ਵਾਲੀ ਸਾਈਡ। ਜਿਹੜੇ ਬੱਚੇ ਆਪਣੇ ਵੱਡੇ ਜ਼ਿਆਦੇ ਹੋ ਗਏ ਆ ਹਨਾ, ਮਤਲਬ ਡਾਰ ਭਰਨ ਲੱਗ ਗਏ, ਉਹਨਾਂ ਨੂੰ ਅਲੱਗ ਕਰ ਦਿੰਦੇ ਮਾਂ ਪਿਓ ਤੋਂ, ਤੇ ਵਧੀਆ ਆਪ ਦਾਣਾ ਪਾਣੀ ਖਾਣਗੇ ਹਨਾ, ਤੰਦਰੁਸਤ ਰਹਿਣਗੇ। ਤੇ ਫਿਰ ਉਹ ਜਿਹੜੇ ਉਹਨਾਂ ਦੇ ਮਾਂ ਪਿਓ ਫਿਰ ਹੋਰ ਬਰੀਡਿੰਗ ਕਰ ਲੈਣਗੇ, ਉਹਨਾਂ ਦੇ ਭਰਾ ਭਰੂ ਹੋਰ ਆਪਾਂ ਲਵਾਂਗੇ ਫਿਰ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ ਪਹਿਲਾਂ ਪਹਿਲੇ ਖੁੱਡੇ ਦੇ ਵਿੱਚ, ਫਿਰ ਤੁਹਾਨੂੰ ਦਿਖਾਉਣੇ ਆ ਹਾਂ ਵੀ ਇਹਦੇ ਵਿੱਚ ਆਪਣੇ ਕਿੰਨੇ ਬੱਚੇ ਆ ਜਿਹੜੇ ਆਪਾਂ ਅਲੱਗ ਕਰਨੇ ਆ, ਤੇ ਫਿਰ ਆਪਾਂ ਦੂਸਰੇ ਖੁੱਡੇ ਦੇ ਵਿੱਚ ਚੱਲਾਂਗੇ, ਠੀਕ ਹੈ। ਤੇ ਜਿਹੜੇ ਤਾਂ ਅੰਦਰੋਂ ਸੀ ਬਾਈ ਜੀ ਬੱਚੇ ਤਾਂ ਹੈਗੇ ਆ ਵੈਸੇ ਦੋ, ਠੀਕ ਹੈ। ਇੱਕ ਤਾਂ ਆਪਣੇ ਕੋਲੇ ਆ ਬੈਠਾ, ਜਿਹੜੀ ਇਹਦੀ ਇੱਕ ਸਾਈਡ ਆ ਨਾ ਪੱਲਾ ਜਿਹੜਾ ਉਹ ਮਤਲਬ 10 ਪਰ ਸਾਫ਼ ਨਹੀਂਗਾ, ਉਹਦੇ ਨਾ ਮਤਲਬ ਖੰਭ ਕਮਜ਼ੋਰੇ ਆ ਗਏ ਸੀਗੇ ਆਪਣੇ ਨੀਲੇ ਬੱਚੇ ਦੇ, ਠੀਕ ਹੈ। ਇਹ ਉੱਡਦਾ ਨਹੀਂਗਾ, ਇੱਕ ਸਾਈਡ ਇਹਦੇ ਖੰਭ ਪੂਰੇ ਆ, ਇੱਕ ਜਿਹੜੀ ਉਰਲੀ ਸਾਈਡ ਇਹ ਖੰਭ ਨਹੀਂ ਗੇ ਇਹਦੇ, ਠੀਕ ਹੈ। ਇੱਕ ਬੱਚਾ ਆਪਣੇ ਕੋਲੇ ਆ ਬੈਠਾ ਡੱਬਾ ਮੌਜਾ, ਠੀਕ ਹੈ। ਇਹਦੇ ਖੰਭ ਪੂਰੇ ਆ, ਇਹ ਉੱਡਦਾ ਵੀ ਆ, ਪਰ ਇਹ ਛਤਰੀ ਤੇ ਨਹੀਂ ਆਇਆ ਸੀਗਾ। ਇਹਨੂੰ ਵੀ ਆਪਾਂ ਛਤਰੀ ਤੇ ਵੀ ਬੰਨਿਆ ਕਰਾਂਗੇ, ਠੀਕ ਹੈ, ਬੱਚੇ ਨੂੰ। ਬਾਕੀ ਆਪਣੇ ਕੋਲੇ ਆ ਬਰੀਡਿੰਗ ਵਾਲੇ ਮਤਲਬ ਜੋੜੇ ਆ, ਠੀਕ ਹੈ, ਸਾਰੇ। ਇੱਕ ਅੱਧਾ ਇਹਨਾਂ ਚੋਂ ਖਾਲੀ ਵੀ ਹੋਊਗਾ ਆਪਣਾ। ਇੱਕ ਤਾਂ ਬੈਠਾ ਕਬੂਤਰ, ਇਹ ਮਤਲਬ ਮੁੰਡਿਆਂ ਨੇ ਨਾ ਉਧਰੋਂ ਕੱਢ ਕੇ ਇੱਧਰ ਛੱਡਦੇ, ਛਤਰੀ ਤੇ ਬੰਨਿਆ ਹੋਇਆ ਸੀ ਮੈਂ, ਠੀਕ ਹੈ। ਇੱਕ ਇਹਨੂੰ ਵੀ ਆਪਾਂ ਉਧਰ ਛੱਡਦੇ ਆ ਕਬੂਤਰਾਂ ਵਾਲੀ ਸਾਈਡ, ਤੇ ਇੱਕ ਆਪਣੇ ਕਬੂਤਰ ਆ ਵਿਹਲਾ ਬੈਠਾ ਵਾ, ਠੀਕ ਹੈ। ਆਪਾਂ ਮੰਨ ਲਾ ਹੋਰ ਅਗਲੀ ਵੀਡੀਓ ਦੇ ਵਿੱਚ ਆਪਾਂ ਕਬੂਤਰੀਆਂ ਵੀ ਇੱਧਰ ਛੱਡ ਦਾਂਗੇ, ਜਿੰਨੇ ਜਿੰਨੇ ਕਬੂਤਰ ਖਾਲੀ ਆ ਸਾਰੀਆਂ ਵੀਡੀਓ ਦੇ ਵਿੱਚ ਹਨਾ। ਜਿਵੇਂ ਮੰਨ ਲਓ ਪਹਿਲਾਂ ਜੋੜੇ ਲੱਗੇ ਸੀ, ਬਾਅਦ ਚੋਂ ਮੈਂ ਮਤਲਬ ਨਾ ਮੁੰਡੇ ਨੇ ਮੰਗ ਲਏ ਸੀ, ਆਪਾਂ ਉਹਨੂੰ ਵੀ ਉਹਦਾ ਕਬੂਤਰੀ ਵਾਪਸ ਕਰਤੀ ਨਾ, ਬੱਚਾ ਉਹਦੇ ਨਿਕਲੇ ਨਹੀਂ ਸੀ ਆਪਣੇ ਤੋਂ, ਆਂਡੇ ਖਰਾਬ ਹੋ ਗਏ ਸੀਗੇ। ਇਸ ਲਈ ਹੁਣ ਆਪਣੇ ਜਿਹੜੇ ਦੋ ਕਬੂਤਰ ਇੱਧਰ ਖਾਲੀ ਆ, ਤਿੰਨ ਜਿੰਨੇ ਵੀ ਆ ਹਨਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖ ਜਾਣਗੇ ਤੇ ਉਹਨਾਂ ਦਾ ਆਪਾਂ ਜੋੜਾ ਲਾਵਾਂਗੇ, ਠੀਕ ਹੈ। ਤੇ ਹੁਣ ਜਿਹੜਾ ਆਪਣਾ ਕੰਮ ਆ, ਆਪਾਂ ਜਿਹੜੇ ਆ ਬੱਚੇ ਆ ਇਹਨਾਂ ਨੂੰ ਆਪਾਂ ਕਬੂਤਰੀਆਂ ਵਾਲੀ ਸਾਈਡ ਕਰਾਂਗੇ, ਠੀਕ ਹੈ। ਤੇ ਨਾਲੇ ਦਾਣਾ ਪਾਣੀ ਆਪ ਖਾਣਗੇ। ਇੱਕ ਤਾਂ ਆਹ ਹੋ ਗਿਆ, ਠੀਕ ਹੈ, ਉਹਨੂੰ ਕਰ ਲਾਂਗੇ, ਵੈਸੇ ਜੇ ਕਰਨਾ ਹੋਇਆ ਕਰ ਲਾਂਗੇ ਆਪਣੇ ਨੂੰ ਉਧਰ ਨੂੰ, ਠੀਕ ਹੈ, ਉਹਨੂੰ ਵੀ। ਤੇ ਬਾਕੀ ਤੁਹਾਨੂੰ ਆਹ ਦੂਜੇ ਖੁੱਡੇ ਦੇ ਵਿੱਚ ਦਿਖਾਉਣੇ ਆਪਾਂ, ਠੀਕ ਹੈ। ਇਹਦੇ ਵਿੱਚ ਮੇਰੇ ਹਿਸਾਬ ਨਾਲ ਤਿੰਨ ਬੱਚੇ ਆ, ਬਾਕੀ ਮੈਂ ਤੁਹਾਨੂੰ ਦਿਖਾ ਹੀ ਦਿੰਨੇ ਆ। ਲਓ ਬਈ, ਆਹ ਬੱਚਾ ਸੀ ਜਿਹੜਾ ਨਹੀਂ ਆਇਆ ਸੀ, ਇਹ ਉੱਡਦਾ ਬਹੁਤ ਸੀਗਾ, ਉਦਣ ਵੀ ਬਹੁਤ ਉੱਡੀ ਗਿਆ ਆਪਣੇ ਕੋਲੇ ਆਣ ਕੇ, ਠੀਕ ਹੈ। ਬੱਚਾ ਇਹ ਪਹਿਲਾ ਬੱਚਾ ਆਪਣਾ, ਤੇ ਇਹਦਾ ਨਾਲ ਭਾਈ ਆ ਜਿਹੜਾ ਕਮਜ਼ੋਰਾ ਜਿਹਾ, ਵੈਸੇ ਕਮਜ਼ੋਰਾ ਨਹੀਂਗਾ, ਤੰਦਰੁਸਤ ਬਹੁਤ ਆ ਇਹ, ਫੜਨ ਚ ਬਹੁਤ ਔਖਾ ਹੁੰਦਾ ਇਹ, ਫੜਿਆ ਨਹੀਂ ਜਾਂਦਾ ਮੇਰੇ ਤੋਂ ਵੀ। ਤੇ ਬਾਕੀ ਜਿਹੜਾ ਉਹ ਇੱਕ ਪਿੱਛੇ ਬੈਠਾ, ਠੀਕ ਹੈ, ਨੀਲਾ ਡੱਬਾ ਆ ਉਹ ਵਾ। ਇਹ ਤਿੰਨ ਬੱਚੇ ਵਾਹਵਾ ਹੋਏ ਪਏ ਆ, ਇਹਨਾਂ ਨੂੰ ਵੀ ਆਪਾਂ ਕਬੂਤਰੀਆਂ ਵਾਲੀ ਸਾਈਡ ਕਰ ਦਾਂਗੇ, ਠੀਕ ਹੈ।
ਤੇ ਬਾਕੀ ਇੱਧਰ ਆਪਣੀ ਕਬੂਤਰੀ ਨੇ ਆਂਡੇ ਲਾਏ ਸੀ, ਉਹ ਨਾ ਜਿਹੜੇ ਸ਼ੋਰ ਆਪਣੇ ਦਾਣਾ ਪਾਉਣ ਕਈ ਵਾਰ ਆ ਜਾਂਦੇ ਆ ਹਨਾ, ਉਹਨਾਂ ਨੇ ਯਾਰ ਪੈਰ ਪੂਰ ਰੱਖਤਾ ਗਲਤੀ ਗੁਲਤੀ ਨਾਲ, ਪਤਾ ਨਹੀਂ ਕੀ ਚੱਕਰ ਬਣ ਗਿਆ, ਇਹ ਨਹੀਂ ਆਪਾਂ ਨੂੰ ਪਤਾ ਚੱਲਿਆ। ਤੇ ਉਹਨਾਂ ਫਿਰ ਆਂਡੇ ਤੋੜਤੇ ਉਹਨਾਂ ਨੇ, ਤੇ ਹੁਣ ਇਹਨਾਂ ਨੇ ਕੀ ਪਤਾ ਨਵੀਂ ਬਰੀਡਿੰਗ ਕਰ ਲੈਣ, ਠੀਕ ਹੈ। ਤੇ ਬਾਕੀ ਇੱਧਰ ਆਪਣੇ ਦੋ ਜੋੜੇ ਹੀ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਤਾਂ ਉਹ ਕਬੂਤਰੀ ਬੈਠੀ ਹੋਈ ਆ, ਠੀਕ ਹੈ। ਇਹਦੇ ਨਾਲ ਦਾ ਜਿਹੜਾ ਕਬੂਤਰ ਪਹਿਲੇ ਬੱਚੇ ਸੀਗੇ, ਉਹ ਤਾਂ ਆਪਣੇ ਉਹ ਪਿੱਛੇ ਬੈਠਾ ਨੀਲਾ ਜਿਹਾ, ਤੇ ਜਿਹੜਾ ਅੱਗੇ ਬੈਠਾ ਇਹਦਾ ਬੱਚਾ ਵਾ, ਠੀਕ ਹੈ। ਤੇ ਜਿਹੜਾ ਹੁਣ ਜੋੜਾ ਲੱਗਿਆ ਆ ਆਪਣੇ ਆਹ ਕਬੂਤਰ ਦਾ ਲੱਗਾ ਆ, ਇਹ ਉਹ ਕਬੂਤਰੀ ਨਾਲ, ਠੀਕ ਹੈ। ਹੁਣ ਇਹ ਪਤਾ ਨਹੀਂ ਦੇਖੋ ਕਿਵੇਂ ਦੇ ਬੱਚੇ ਕੱਢਦੇ, ਕਿਵੇਂ ਦੇ ਨਹੀਂ ਕੱਢਦੇ। ਬਹਿੰਦਾ ਪਰ ਆਹੀ ਆ। ਹੁਣ ਐ ਨਹੀਂ ਪਤਾ ਆਂਡਿਆਂ ਦਾ ਜਿਹੜਾ ਪਿਓ ਹੋਊਗਾ ਉਹ ਹੋਊਗਾ ਤੇ ਆ ਹੋਊਗਾ, ਠੀਕ ਹੈ। ਇਹ ਹਜੇ ਕਨਫਰਮ ਨਹੀਂ ਹਜੇ ਪਤਾ ਆਪਾਂ ਨੂੰ, ਇਹ ਕਨਫਰਮ ਹੋ ਜਾਊਗਾ ਜਦੋਂ ਬੱਚੇ ਨਿਕਲ ਆਏ। ਤੇ ਜਿਹੜੇ ਆਪਣੇ ਤਿੰਨ ਬੱਚੇ ਆ, ਇਹਨਾਂ ਨੂੰ ਵੀ ਆਪਾਂ ਉਧਰ ਕਰਦੇ ਆ, ਤੇ ਆਪਾਂ ਸਾਰੇ ਜਿਹੜੇ ਬੱਚੇ ਆ ਆਪਾਂ ਸਾਰਿਆਂ ਨੂੰ ਆਪਾਂ ਪਿੰਜਰੇ ਦੇ ਵਿੱਚ ਪਾ ਲੈਂਦੇ ਆ, ਤੇ ਫਿਰ ਨਾਲੇ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਣੇ ਆ, ਤੇ ਫਿਰ ਆਪਾਂ ਖੁੱਡੇ ਦੇ ਵਿੱਚ ਛੱਡਾਂਗੇ, ਠੀਕ ਹੈ। ਸਾਰੇ ਵੀਰ ਭਰਾ ਵੀਡੀਓ ਦੇ ਨਾਲ ਬਣੇ ਰਹੋ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰ ਭਰਾ ਨੇ ਨਹੀਂ ਕੀਤਾ ਗਾ। ਤੇ ਲਓ ਜੀ, ਆਪਣੇ ਆ ਪੰਜ ਬੱਚੇ ਆ, ਠੀਕ ਹੈ, ਇਹ ਵੱਡੇ, ਤੇ ਦੋ ਆਪਣੇ ਏਡੇ ਏਡੇ ਛੋਟੇ ਛੋਟੇ, ਤੁਹਾਨੂੰ ਪਹਿਲੇ ਖੁੱਡੇ ਦੇ ਵਿੱਚ ਦਿਖਾ ਦੇਣਾ ਮੈਂ, ਇੱਕ ਮਿੰਟ ਪਹਿਲਾਂ ਉਹ ਵੀ ਦਿਖਾਈ ਦਈਏ, ਠੀਕ ਹੈ। ਆਪਣੇ ਕੋਲੇ ਹੈਗੇ ਆ ਸੱਤ, ਇੱਕ ਆ ਬੈਠਾ, ਇੱਕ ਜਿਹੜਾ ਆ ਪਿਓ ਮੰਗੀ ਜਾਂਦਾ, ਠੀਕ ਹੈ, ਆਹ ਵਾਲੇ। ਤੇ ਆਪਣੇ ਹੁਣ ਜਿਹੜੇ ਦੋਸਤ ਆ ਬਾਈ ਜੀ, ਉਹ ਵੀ ਆਪਣੇ ਸੱਤ ਬੱਚੇ ਵੀ ਮੰਗਦੇ ਪਏ ਆ, ਕਹਿੰਦੇ ਮੈਨੂੰ ਆਹ ਦੇ ਦਿਓ ਹਨਾ, ਆਹ ਬੱਚੇ ਦੇ ਦਿਓ, ਕਿਉਂਕਿ ਆਪਣੇ ਕੋਲੇ ਐਤਕੀ ਯਾਰ ਆਪਾਂ ਘੱਟ ਕਢਾਏ ਸੀ ਹਨਾ, ਤੁਹਾਨੂੰ ਵੀ ਪਤਾ ਸਾਰੇ ਵੀਰ ਭਰਾਵਾਂ ਨੂੰ। ਤੇ ਫਿਰ ਇਸ ਲਈ ਯਾਰ ਤੁਹਾਨੂੰ ਪਤਾ ਯਾਰ ਦਿੱਕਤ ਆ ਹੀ ਜਾਂਦੀ ਹਨਾ। ਐਤਕੀ ਦੋ ਵਾਰੀ ਆਂਡੇ ਨਾ ਮਤਲਬ ਜਦੋਂ ਮੀਂਹ ਜੇ ਸ਼ੁਰੂ ਹੋਏ ਸੀ, ਆਪਣੇ ਕਬੂਤਰਾਂ ਨੇ ਦੋ ਦੋ ਝੋਲੀਆਂ ਲਾ ਲਈਆਂ ਸੀ, ਉਹ ਆਂਡੇ ਖਰਾਬ ਹੋ ਗਏ ਸੀ। ਇਦੋਂ ਬਾਅਦ ਆਪਣੇ ਜਿਹੜੇ ਕਬੂਤਰ ਸੀ ਉਹ ਡਰ ਗਏ, ਇਦੋਂ ਬਾਅਦ ਉਹਨਾਂ ਨੇ ਬੱਚੇ ਬੁੱਚੇ ਨਹੀਂ ਲਾਏ ਗਏ, ਠੀਕ ਹੈ। ਤੇ ਇਸ ਲਈ ਫਿਰ ਉਹਨਾਂ ਨੇ ਬਈ ਬਹੁਤ ਟਾਈਮ ਲਾਤਾ, 1, 2, 3 ਮਹੀਨੇ ਲਾਤੇ, ਆਂਡੇ ਨਹੀਂ ਲਾਏ ਸੀ। ਆ ਫਿਰ ਦੂਰੀ ਯਾਰ ਮਤਲਬ ਉਹਨਾਂ ਨੇ ਆਂਡੇ ਲਾਏ ਸੀ, ਮੈਂ ਇੱਕ ਵਾਰੀ ਅਲੱਗ ਕਰਤੇ, ਫਿਰ ਮੈਂ ਛੱਡਤੇ ਸੀ, ਠੀਕ ਹੈ। ਤੇ ਆਹ ਬੱਚੇ ਕੱਢੇ ਸੀ ਉਹਨਾਂ ਚੋਂ। ਤੇ ਆਹ ਦੇਖ ਲਓ, ਆਹ ਬੱਚੇ ਆਪਣੇ ਕੋਲੇ ਐਤਕੀ ਵੱਡੇ ਹੈਗੇ ਆ। ਤੇ ਇਹ ਆਪਾਂ ਐਤਕੀ ਵੇਖਾਂਗੇ ਉਡਾ ਕੇ ਕੀ ਮਾਹੌਲ ਬਣਦਾ ਕੀ ਨਹੀਂ, ਕੀ ਪਤਾ ਉਹਨਾਂ ਨੂੰ ਬੱਚੇ ਆਪਣੇ ਕੋਲੇ 10 ਕੁ ਹੋ ਹੀ ਜਾਣ ਹਨਾ, 10 ਹੀ ਬਹੁਤ ਆ ਯਾਰ, ਬਾਕੀ ਉੱਡਣ ਸਹੀ। ਬਾਕੀ ਆਹ ਬੱਚੇ ਦੇਖ ਲਓ, ਬਾਕੀ ਤੁਹਾਨੂੰ ਮੈਂ ਦਿਖਾਉਣਾ ਛੱਡ ਕੇ ਪਹਿਲਾਂ, ਨਾਲੇ ਦਿਖਾਵਾਂਗੇ ਤੁਹਾਨੂੰ ਹੱਥ 'ਚ ਫੜ ਕੇ, ਹਾਂ ਵੀ ਕਿਵੇਂ ਦੇ ਆ ਕਿਵੇਂ ਦੇ ਨਹੀਂ, ਠੀਕ ਹੈ। ਇਹਨਾਂ ਨੂੰ ਆਪਾਂ ਕਬੂਤਰੀਆਂ ਵਾਲੀ ਸਾਈਡ ਛੱਡਣ ਲੱਗੇ ਹੁਣ ਆਪਾਂ। ਤੇ ਲਓ ਬਾਈ ਜੀ, ਆਪਾਂ ਕੈਮਰੇ ਦੀ ਸੈਟਿੰਗ ਕਰ ਲਈ ਆ, ਕਿਉਂਕਿ ਤੁਹਾਨੂੰ ਬੱਚੇ ਦਿਖਾਉਣੇ ਮੈਂ ਤਾਂ ਉੱਥੇ ਫੋਨ ਰੱਖਤਾ ਸਾਈਡ ਤੇ, ਠੀਕ ਹੈ। ਨਾਲੇ ਵਧੀਆ ਤੁਸੀਂ ਬੱਚੇ ਦੇਖ ਲੂੰਗੇ, ਤੇ ਫਿਰ ਆਪਾਂ ਛੱਡਦੇ ਨਾਲੇ ਉਹ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਲਓ ਜੀ, ਪਹਿਲਾ ਬੱਚਾ ਆਪਣਾ ਆ ਗਿਆ ਮੋਜਾ, ਜਿਹੜਾ ਕੱਢਿਆ ਸੀ ਆਪਣੇ ਕਬੂਤਰਾਂ ਨੇ। ਥੋੜੀ ਫੇਸ ਨਾਲ ਮੇਰਾ ਵੀ ਆ ਜੇ, ਠੀਕ ਹੈ। ਆ ਦੇਖ ਲਓ, ਇਹ ਡੱਬਾ ਬੱਚਾ ਕੱਢਿਆ ਐਤਕੀ ਆਪਣੇ, ਠੀਕ ਹੈ। ਓਏ ਤੂੰ ਨਾ ਆ ਜੀਂ ਬਾਹਰ ਭਰਾਵਾ। ਲਓ ਇੱਧਰੋਂ ਆ। ਇਹ ਜਿਹੜੀ ਆਪਣੀ ਕਬੂਤਰੀ ਸੀ ਉਹਦੇ ਡੱਕੇ ਸੀ ਪੈਰਾਂ ਤੇ, ਠੀਕ ਹੈ। ਖੱਟੀਆਂ ਅੱਖਾਂ ਦਾ, ਹਜੇ ਕੱਚੀ ਕੱਚੀ ਆ, ਇਹਦੀ ਭੱਫ ਮਾਰਦੀ ਆ ਅੱਖ। ਨੌਂਦਰਾਂ ਵੀ ਦੇਖ ਲਓ, ਕਾਲੀਆਂ ਨੌਂਦਰਾਂ, ਇਹ ਡੱਕੇ ਆ ਇਹਦੇ ਪੈਰਾਂ ਤੇ। ਆਹ ਦੇਖ ਲਓ, ਜੇ ਤੁਹਾਨੂੰ ਦਿਖਦੇ ਹੋਣ ਤਾਂ ਬਾਕੀ ਕਮੈਂਟ ਕਰ ਦਿਓ ਮੈਨੂੰ, ਠੀਕ ਹੈ।
ਤੇ ਆਹ ਬੱਚਾ ਇੱਕ ਆਪਣੇ ਕੋਲੇ, ਇਹਨੂੰ ਵੀ ਆਪਾਂ ਛੱਡਦੇ ਹਾਂ। ਬਾਕੀ ਫਿਰ ਆਪਾਂ ਤੁਹਾਨੂੰ ਨਿਗਾਹ ਮਰਵਾ ਦਾਂਗੇ ਜਦੋਂ ਸਾਰੇ ਕਬੂਤਰ ਆਪਾਂ ਛੱਡਤੇ, ਠੀਕ ਹੈ। ਇਹ ਪਹਿਲਾ ਬੱਚਾ ਸੀਗਾ। ਹੁਣ ਜਿਹੜਾ ਆ ਗਿਆ ਦੂਸਰਾ ਬੱਚਾ ਜਿਹੜਾ ਕੱਢਿਆ ਸੀ ਇਹਦੇ ਨਾਲ, ਇਹਦੇ ਤੋਂ ਬਾਅਦ, ਠੀਕ ਹੈ, ਉਹ ਆਪਣਾ ਆਹ ਨੀਲਾ ਬੱਚਾ ਸੀਗਾ, ਆਹ ਵਾਲਾ। ਇਹ ਵੀ ਖੱਟੀਆਂ ਅੱਖਾਂ ਦਾ, ਬਾਕੀ ਸਾਰਾ ਕਾਲਾ ਵਾ, ਅੱਖਾਂ ਇਹਦੀਆਂ ਖੱਟੀਆਂ, ਠੀਕ ਹੈ। ਚੁੰਝ ਵੀ ਕਾਲੀ, ਨੌਂਦਰਾਂ ਵੀ ਕਾਲੀਆਂ। ਇਹਦੇ ਇੱਕ ਸਾਈਡ ਦੀਆਂ ਨੌਂਦਰਾਂ ਹੀ ਹੈ ਨਹੀਂ, ਸਾਰੀਆਂ ਹੀ ਨੌਂਦਰਾਂ ਹੈ ਨਹੀਂ, ਬਚਪਨ ਤੋਂ ਹੀ ਹੈ ਨਹੀਂ, ਜਮਾਂਦਰੂ ਹੀ, ਠੀਕ ਹੈ। ਤੇ ਆਵੇ ਇਹਦੀ ਇੱਕ ਸਾਈਡ ਆਵੇ ਇਹਦੀ ਹੈ ਨਹੀਂ ਗੀ, ਮਤਲਬ ਨਾ ਆਪਣੇ ਉਹ ਹੋ ਗਿਆ ਸੀ, ਮਤਲਬ ਕਮਜ਼ੋਰੀ ਆ ਗਈ ਸੀ ਇਹਦੇ ਖੰਭਾਂ 'ਚ। ਆ ਪੱਲਾ ਇੱਕ ਹੈ ਨਹੀਂ ਇਹਦਾ, ਮਤਲਬ ਇਹ ਸਾਫ਼ ਹੋ ਜਾਊਗਾ, ਮਤਲਬ ਜਿੰਨੇ ਨੂੰ ਆਪਣਾ ਸ਼ੁਰੂ ਹੋਣਗੀਆਂ ਬਾਜ਼ੀਆਂ ਬੂਜੀਆਂ ਉਹਨਾਂ ਨੂੰ 10 ਪਰ ਸਾਫ਼ ਕਰ ਜੂਗਾ। ਆਹ ਸਾਈਡ ਆਪਣੀ ਸਹੀ ਸਾਫ਼ ਹੀ ਆ, ਠੀਕ ਹੈ। ਤੇ ਬਾਕੀ ਆਹ ਬੱਚਾ ਵੀ ਦੇਖ ਲਓ ਤੁਸੀਂ। ਬਾਕੀ ਆਪਾਂ ਛੱਡਾਂਗੇ ਸਾਰਿਆਂ ਨੂੰ, ਸਾਰਿਆਂ ਵੱਲ ਨਿਗਾਹ ਮਰਵਾ ਦਾਂਗੇ, ਠੀਕ ਹੈ ਆਪਾਂ। ਤੇ ਦੂਜਾ ਆਪਣਾ ਇਸ ਤੋਂ ਬਾਅਦ ਜਿਹੜੇ ਕੱਢੇ ਸੀਗੇ ਉਹ ਆਪਣੇ ਆਪ ਬੱਚੇ ਸੀਗੇ, ਇਹ ਅੱਗੜ ਪਿਛੜ ਹੀ ਕੱਢ ਲਏ ਸੀ, ਜਿਵੇਂ ਇੱਕ ਇੱਕ ਕੱਢ ਲਿਆ, ਫਿਰ ਅਗਲੇ ਦਿਨ ਦੂਜਾ ਕੱਢ ਲਿਆ, ਠੀਕ ਹੈ। ਆਵੇ ਇੱਕ ਆਹ ਬੱਚਾ ਕੱਢਿਆ ਆਪਣੇ ਕੋਲੇ, ਦੇਖ ਲਓ, ਇਹ ਚਿੱਟੀਆਂ ਅੱਖਾਂ ਦਾ, ਠੀਕ ਹੈ। ਡੱਬਾ ਜਿਹਾ ਬਣ ਜੂਗਾ ਇਹ ਵੀ ਵੱਡਾ ਹੋ ਕੇ, ਖੰਭ ਬਹੁਤ ਲੰਮੇ ਆ ਇਹਦੇ, ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ, ਦੇਖੋ। ਬਾਕੀ ਜਿਵੇਂ ਹਨਾ ਆਪਾਂ ਮਤਲਬ ਸਾਹਮਣੋ ਸਾਹਮਣੇ ਦੇਖਾਂਗੇ ਫਿਰ ਦੂਈ ਜ਼ਿਆਦਾ ਫਰਕ ਪੈ ਜਾਊਗਾ, ਫੋਨ ਦੇ ਵਿੱਚ ਆਪਾਂ ਨੂੰ ਹੋਰ ਪਤਾ ਚੱਲਦਾ। ਬਾਕੀ ਇਹ ਦੇਖ ਲਓ, ਹੱਡੀ ਲਾਲ ਹੀ ਆ, ਠੰਡ ਕਾਰਨ ਥੋੜ੍ਹੀ ਜਿਹੀ ਹੋ ਗਈ ਸੈੱਟ। ਚਲੋ ਇਹ ਵੀ ਗਿਆ, ਆਪਾਂ ਤਿੰਨ ਛੱਡਤੇ। ਹੁਣ ਆ ਗਿਆ ਆਪਣਾ ਆਹ ਕਬੂਤਰ। ਆਹ ਕਬੂਤਰ ਉੱਦਣ ਛਤਰੀ ਤੇ ਆਪਾਂ ਖੁੱਲੇ ਬਿਠਾਏ ਸੀ, ਠੀਕ ਹੈ, ਪਿਛਲੀ ਵੀਡੀਓ ਦੇ ਵਿੱਚ। ਤੇ ਆਪਣੇ ਕੋਲੇ ਦੋ ਬੱਚੇ ਉੱਡ ਗਏ ਸੀ, ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਮੌਜਾਂ, ਤੇ ਇੱਕ ਆਪਣਾ ਆ, ਠੀਕ ਹੈ। ਉਹ ਮਤਲਬ ਆ ਗਿਆ ਸੀਗਾ, ਉਹ ਵੀ ਦੂਜੇ ਦੂਜੇ ਦਿਨ ਆ ਗਿਆ ਸੀ। ਆਹ ਤੀਜੇ ਚੌਥੇ ਦਿਨ ਵਾਪਸ ਆਇਆ ਬੱਚਾ। ਇਹ ਪਿੰਡ ਜਾ ਵੜਿਆ ਸੀਗਾ, ਪਿੰਡੋਂ ਮਤਲਬ ਕਿਸੇ ਦੇ ਬੈਠਾ ਬੂਠਾ ਨਹੀਂ ਗਾ, ਇਹ ਸਿੱਧਾ ਫਿਰ ਅਗਲੇ ਦਿਨ ਆਪਣੇ ਇੱਥੇ ਆਇਆ, ਉੱਡਿਆ। ਤੇ ਫਿਰ ਮੈਨੂੰ ਪਤਾ ਚੱਲ ਗਿਆ, ਮੈਂ ਛਤਰੀ ਤੇ ਕਬੂਤਰ ਬੰਨੇ ਹਨਾ। ਛਤਰੀ ਤੇ ਬੈਠਾ ਨਹੀਂ ਇਹ, ਮਤਲਬ ਪੈਰ ਜੇ ਲਾਉਂਦਾ ਸੀ ਪਰ ਬੈਠਾ ਨਹੀਂ ਗਾ। ਇਹ ਵੀ ਹਜੇ ਤਾਂ ਮਤਲਬ ਖੱਟੀਆਂ ਅੱਖਾਂ ਦਾ ਹੈ, ਚਿੱਟੀਆਂ ਦਿਖਾਈ ਦਿੰਦਾ ਵਾ, ਠੀਕ ਹੈ। ਨੋਕ ਇਹਦੀ ਕਾਲੀ ਆ। ਤੇ ਬਾਕੀ ਆਹ ਦੇਖ ਲਓ ਉੱਧਰੋਂ, ਬੜਾ ਉੱਡਿਆ, ਉੱਚਾ ਬਹੁਤ ਜਾ ਵੜਿਆ ਸੀ ਇਹ ਵੀ। ਮੈਂ ਕਿਹਾ ਹੁਣ ਨਹੀਂ ਵਾਪਸ ਆਉਂਦਾ, ਬਾਕੀ ਆ ਹੀ ਗਿਆ ਵਿਚਾਰਾ। ਬਾਕੀ ਇਹ ਜਮਾਂਦਰੂ ਆ ਇਹਦੇ, ਆਹ ਜਿਹੜੀ ਕਲਫ ਜੀ ਆਹ ਲੱਗੀ ਹੋਈ ਆ, ਠੀਕ ਹੈ, ਪੂੰਝਾ ਇਹਦਾ ਸਾਰਾ। ਬਾਕੀ ਦੇਖ ਲਓ ਕਿੱਡਾ ਘੈਂਟ ਲੱਗਦਾ ਪਿਆ ਹਨਾ। ਬਾਕੀ ਆਹ ਦੇਖੋ ਅੱਖਾਂ ਇਹਦੀ, ਜਿਵੇਂ ਵੀ ਸਾਫ਼ ਦਿਖਦੀ ਆ, ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਬਾਅਦ ਚੋਂ, ਠੀਕ ਹੈ। ਬਾਕੀ ਆ ਪੋਟਾ, ਇਹ ਬਹੁਤ ਵਧੀਆ ਬੱਚਾ ਉੱਡਿਆ। ਬਾਕੀ ਹੁਣ ਇਹਨਾਂ ਨੂੰ ਛਤਰੀ ਤੇ ਬੰਨਿਆ ਕਰਾਂਗੇ। ਪਹਿਲਾਂ ਮੈਂ ਪਿੰਜਰੇ ਦੇ ਵਿੱਚ ਪਾਉਂਦਾ ਸੀਗਾ, ਇਹ ਲੱਗੇ ਨਹੀਂ, ਥੋੜ੍ਹੇ ਜਿਹੇ ਵੱਡੇ ਜ਼ਿਆਦੇ ਹੋ ਗਏ ਸੀ, ਕਿਉਂਕਿ ਮੇਰੇ ਕੋਲ ਦੋ ਬੱਚੇ ਸੀ। ਮੈਂ ਕਿਹਾ ਹਨਾ ਚੱਲ ਇਹਨਾਂ ਨੂੰ ਹੁਣ ਕੀ ਲਾਵਾਂਗੇ, ਮੈਂ ਚੱਲ ਇਕੱਠੇ ਹੀ ਲਾ ਲਾਂਗੇ ਹਨਾ। ਉਹਦੇ ਕਾਰਨ ਥੋੜ੍ਹੀ ਜਿਹੀ ਦਿੱਕਤ ਆ ਗਈ। ਹੁਣ ਮੈਨੂੰ ਪਤਾ ਚੱਲ ਗਿਆ, ਹੁਣ ਆਪਾਂ ਛੋਟੇ ਛੋਟੇ ਬੱਚੇ ਬਿਠਾ ਦਿਆ ਕਰਾਂਗੇ। ਜਿਵੇਂ ਆਪਣੇ ਕੋਲੇ ਆਹ ਬੱਚਾ ਇੱਕ ਮੈਂ ਤੁਹਾਨੂੰ ਦਿਖਾਉਣਾ, ਆਹ ਲਾਸਟ ਬੱਚਾ ਹੀ ਆਪਣਾ। ਆ ਜਾ ਭਰਾਵਾ, ਉੱਥੋਂ ਅੜ ਗਈ ਕੋਟੀ, ਅੜ ਗਈ ਆਪਣੀ ਤਾਂ।
ਆਇਆ ਬਾਈ। ਇੱਕ ਨਾ ਇਹਦੇ ਤਾਰਾਂ ਬਾਹਲੀਆਂ ਲੱਗੀਆਂ, ਕੋਟੀ ਅੜ ਜਾਂਦੀ ਆ ਯਾਰ। ਚਲੋ ਬਈ, ਆਹ ਲਾਸਟ ਬੱਚਾ ਆ, ਇਹਦਾ ਭਾਈ ਸੀ ਜਿਹੜਾ ਆਪਾਂ ਹੁਣ ਪਹਿਲਾਂ ਦਿਖਾਇਆ। ਇਹ ਗਿੱਠੂ ਜਿਹਾ ਗਿੜਕ ਜੀ ਇਹ ਆ ਵੀ। ਇਹ ਵੀ ਖੱਟੀਆਂ ਜੀਆਂ ਅੱਖਾਂ ਦਾ, ਚਿੱਟੀਆਂ ਹੀ ਕਰਨਗੇ ਸਾਰੀਆਂ, ਲਾਲ ਲਾਲ ਨਾ ਭਾਫ ਜੀ ਮਾਰਦੀ ਆ। ਆਹ ਚਿੱਟੀਆਂ ਹੀ ਕਰਨਗੇ ਸਾਰੇ। ਇਹ ਦੋਨੇ ਭੈਣ ਭਾਈ। ਇਹ ਨਿੱਕਾ ਜਿਹਾ ਹੀ ਆ, ਏਡੇ ਏਡੇ ਆਪਾਂ ਬਿਠਾ ਦਿਆ ਕਰਾਂਗੇ ਛਤਰੀ ਤੇ, ਜਿਹੜੇ ਸੌਖੇ ਲੱਗ ਜਾ ਕਰਨ ਨਾ ਆਪਾਂ ਨੂੰ ਤਕਲੀਫ ਰਹੇ। ਲੈ ਪੂੰਝਾ ਦੇਖ ਇਹਦਾ, ਜੋੜੀ ਬੈਠਾ ਵਾ, ਖੋਲਦਾ ਨਹੀਂ ਪਿਆ। ਠੀਕ ਹੈ, ਬਾਕੀ ਆ ਇਹਦਾ ਅੱਗੋਂ ਦੇਖ ਲਓ ਛਾਤੀ ਵੇਂਦਾ, ਉਹ ਵੀ ਤੁਹਾਨੂੰ ਵੇਂਦਾ ਹਾਂ ਵੀ ਮੈਨੂੰ ਕਿਹੜੇ ਦੇਖੀ ਜਾਂਦੇ ਆ। ਫਿਰ ਕਮੈਂਟ ਕਰੋ ਬੱਚੇ ਤੇ, ਹਨਾ। ਤੇ ਲਓ ਜੀ, ਇਹਨੂੰ ਛੱਡ ਦੇ ਲਾਸਟ ਬੱਚੇ ਨੂੰ। ਤੇ ਹੁਣ ਤੁਹਾਨੂੰ ਆਪਾਂ ਬੈਕ ਕੈਮਰਾ ਕਰਕੇ ਦਿਖਾਉਣੇ ਆ ਜਿਹੜੇ ਬੱਚੇ ਆਪਾਂ ਛੱਡੇ ਆ। ਆਪਣੀਆਂ ਕਬੂਤਰੀਆਂ ਦੇ ਨਾਲ ਹੀ ਰਲਦੇ ਪਏ ਆ। ਬਾਕੀ ਤੁਹਾਨੂੰ ਪਤਾ ਹੈ ਨਾ, ਦੇਖਣ 'ਚ ਤਾਂ ਪਤਾ ਚੱਲ ਹੀ ਜਾਂਦਾ ਵੀ ਆ ਬੱਚੇ ਆ ਤੇ ਆ ਵੱਡੇ ਆ, ਠੀਕ ਹੈ। ਤੇ ਲਓ ਜੀ, ਇੱਕ ਤਾਂ ਬੈਠਾ, ਇੱਕ ਉਹ ਬੈਠਾ, ਦੋ ਪਿੱਛੇ ਬੈਠੇ, ਇੱਕ ਆ ਬੈਠਾ, ਠੀਕ ਹੈ। ਇਹ ਬੱਚੇ ਆਪਾਂ ਛੱਡੇ ਹੋਏ ਆ ਹੁਣ। ਆਹ ਵਾਲਾ, ਉਹ ਜਿਹੜਾ ਪਿੱਛੇ ਬੈਠਾ ਆ, ਫਿਰ ਉਹ ਜਿਹੜਾ ਇੱਕ ਆ ਗਿਆ, ਇੱਕ ਆ ਗਿਆ, ਠੀਕ ਹੈ। ਬਾਕੀ ਆਪਣੀਆਂ ਕਬੂਤਰੀਆਂ ਉੱਪਰ ਬੈਠੀਆਂ ਹੋਈਆਂ, ਇਹਦੀਆਂ ਆਪਾਂ ਦੋ ਤਿੰਨ ਵੀਡੀਓ ਪਾ ਵੀ ਦਿੱਤੀਆਂ ਸ਼ਾਰਟ, ਠੀਕ ਹੈ। ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਸਾਰੇ ਵੀਰ ਭਰਾ ਫੋਲੋ ਕਰ ਲਿਓ। ਜਿਹੜਾ ਆਪਣਾ ਇੰਸਟਾਗ੍ਰਾਮ ਪੇਜ ਆ ਬਾਈ ਜੀ, ਮਨਜਿੰਦਰ ਸਹੋਤਾ ਬਾਈ ਆ। ਸਾਰੇ ਵੀਰ ਭਰਾ ਜਾ ਕੇ ਫੋਲੋ ਕਰ ਲਿਓ। ਆਪਣਾ YouTube ਦੇ ਬਾਇਓ ਦੇ ਵਿੱਚ ਵੀ ਲਿੰਕ ਦਿੱਤਾ ਇੰਸਟਾਗ੍ਰਾਮ ਦਾ, ਉਹ ਤੇ ਆਪਣੀਆਂ ਸ਼ਾਰਟ ਵੀਡੀਓ ਰੋਜ਼ ਆ ਜਾਂਦੀਆਂ, ਠੀਕ ਹੈ ਬਾਈ ਜੀ। ਉਹਨੂੰ ਵੀ ਫੋਲੋ ਕਰ ਲਿਓ ਸਾਰੇ ਵੀਰ ਭਰਾ ਜਾ ਕੇ। ਤੇ ਬਾਕੀ ਨਵੀਂ ਅਪਡੇਟ ਲਈ ਜੀ ਬਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਆਹ ਦੇਖ ਲਓ ਬਾਕੀ। ਬਾਕੀ ਫਿਰ ਆਪਾਂ ਦੱਸਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਹਾਂ ਵੀ ਆਪਣੇ ਕਿੰਨੇ ਬੱਚੇ ਨਿਕਲੇ, ਕਿੰਨੇ ਲੱਗ ਗਏ, ਕਿੰਨੇ ਜੋੜੇ ਲਾਤੇ, ਕਿੰਨੇ ਹਟਾਤੇ, ਠੀਕ ਹੈ। ਸਾਰਾ ਕੁਝ ਤੁਹਾਨੂੰ ਪਤਾ ਚੱਲ ਜੂਗਾ। ਆਪਣੇ ਪੇਜ ਨੂੰ ਫੋਲੋ ਕਰ ਲਿਓ ਜੇ ਤੁਸੀਂ ਪਹਿਲਾਂ ਵੀਡੀਓ ਚਾਹੁੰਦੇ ਆ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਲਵ you ਬਈ ਸਾਰੇ ਵੀਰ ਭਰਾਵਾਂ ਨੂੰ, ਓਕੇ ਬਾਈ ਜੀ।